ਜੀ। ਕਾਫੀ ਲੰਮੇ ਸਮੇਂ ਬਾਅਦ live ਆਇਆ ਤੁਹਾਡੇ ਨਾਲ ਤੇ ਜੁੜ ਜਾਓ, ਆਪਾਂ ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਅੱਜ ਦਾ ਜਿਹੜਾ ਆਪਣਾ live ਦਾ ਵਿਸ਼ਾ ਹੈਗਾ ਕਿ ਗਰਮੀ ਜਿਹੜੀ ਹੋ ਗਈ ਆ ਅੰਤਾਂ ਦੀ punjab ਦੇ ਵਿੱਚ, ਵੈਸੇ ਸਾਰੇ ਇੰਡੀਆ 'ਚ ਹੀ ਹੈ, ਚਲੋ ਆਪਾਂ punjab ਤੋਂ ਬਿਲੋਂਗ ਕਰਦੇ ਹਾਂ, ਆਪਾਂ punjab ਦੀ ਗੱਲ ਕਰਦੇ ਹਾਂ। ਤੇ ਗਰਮੀ ਨੇ ਪੂਰੀ ਜਾਣੀ ਜਿਵੇਂ ਕਹਿੰਦੇ ਹੁੰਦੇ ਆ ਧੱਕ ਪਾ ਰੱਖੀ ਆ। ਆਹ ਦੇਖੋ ਬੂਟਿਆਂ ਬਾਟਿਆਂ ਵਿਚਾਰਿਆਂ ਦਾ ਵੀ ਹਾਲ। ਤੇ ਜਿਹੜੀ ਗਰਮੀ ਹੈਗੀ ਦੋਸਤੋ, ਚਾਲੀ ਪਲੱਸ ਡਿਗਰੀ ਟੈਂਪਰੇਚਰ, ਬਿਆਲੀ ਤਰਤਾਲੀ ਹੋ ਜਾਂਦਾ ਦੁਪਹਿਰ ਦੇ ਟਾਈਮ। ਹੁਣ ਪੰਜ ਵੱਜ ਕੇ ਤੇ ਤਰਤਾਲੀ ਮਿੰਟ ਹੋ ਚੁੱਕੇ ਆ ਤੇ ਹੁਣ ਹਜੇ ਵੀ ਚਾਲੀ ਦੇ ਕਰੀਬ ਹੈਗਾ। ਤੇ ਤੁਹਾਨੂੰ ਦਿਖਾ ਦਿੰਦੇ ਹਾਂ, ਹਵਾ ਤਾਂ ਵਗੀ ਜਾਂਦੀ ਬਹੁਤ, ਪਰ ਜਿਹੜੀ ਹੈਗੀ ਲੋ ਹੀ ਵਗਦੀ ਹੈ ਦੋਸਤੋ। ਆਹ ਦੇਖੋ ਦਰਖਤ ਦਰੁਖਤ ਸੁੱਕੀ ਜਾਂਦੇ ਯਾਰ, ਇੰਨੀ ਗਰਮੀ ਆ। ਜੇ ਮੀਂਹ ਮੂੰਹ ਪੈ ਜੇ ਤਾਂ ਫੇਰ ਹੀ ਥੋੜ੍ਹਾ ਜਿਹਾ ਠੱਲ ਪੈ ਸਕਦੀ ਹੈ ਗਰਮੀ ਤੋਂ। ਤੇ ਦਰਖਤਾਂ ਦਾ ਬੁਰਾ ਹਾਲ ਆ। ਆਹ ਦੇਖੋ ਪੱਤੇ ਸੁੱਕੇ ਪਏ ਜਮਾਂ ਬਿਲਕੁਲ ਹੀ। ਤੇ ਜਿਹੜੇ ਫੋਨ ਆ, ਫੋਨ ਵੀ ਗਰਮ ਹੋ ਜਾਂਦੇ ਯਾਰ। ਮੈਂ ਬਾਹਰ ਆਇਆ ਤੇ ਤੁਸੀਂ ਯਕੀਨ ਨਹੀਂ ਮੰਨਣਾ, ਆਪਣੇ ਕੋਲ ਆਈਫੋਨ ਆ ਐਕਸ ਆਰ, ਤੇ ਇਹ ਬਾਹਰ ਆਉਣ ਸਾਰ ਜਿਹੜਾ ਗਰਮ ਹੀਟ ਜਿਵੇਂ ਫੋਨ ਹੋ ਜਾਂਦਾ, ਤੁਹਾਨੂੰ ਪਤਾ ਸਾਰਿਆਂ ਨੂੰ ਆਈਫੋਨ ਦੇ ਹੀਟ ਹੋ ਜਾਂਦੇ ਆ। ਤੇ ਆਉਣ ਸਾਰ ਹੀ ਬਾਹਰ ਗਰਮ ਹੋ ਗਿਆ ਇਹ, ਜਿਹੜੀ ਇਹਦੀ ਰੋਸ਼ਨੀ ਹੈਗੀ ਆ ਡਿਮ ਹੋ ਚੁੱਕੀ ਆ। ਤੇ ਫਿਰ ਹਾਂ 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 ਆ ਜਾ ਆ ਜਾ। ਸਬਜ਼ੀ ਵਾਲਾ ਬਾਈ ਕਹਿੰਦਾ ਮੇਰਾ ਰੇੜਾ ਦਿਖਾ ਦੀ। ਤੇ ਆਹ ਦੇਖੋ ਸਬਜ਼ੀ ਵਾਲਾ ਬਾਈ ਵੀ ਆਇਆ ਵਿਚਾਰਾ, ਇਹਨੇ ਗਰਮੀ 'ਚ ਕਰਨੇ ਆ ਕੰਮ ਵਿਚਾਰੇ ਨੇ ਗਰਮੀ 'ਚ ਆਹ ਡਿਊਟੀ ਜਿਹੜੀ ਨਿਭਾ ਰਿਹਾ ਇਹ। ਤੇ ਬਾਏ ਕਰਦੇ ਬਾਏ ਫਿਰ। ਆਹ ਦੇਖੋ ਬਾਏ ਬਾਏ ਕਰਦਾ ਆ। ਤੇ ਇਹ ਵਿਚਾਰਾ ਚਲੋ ਆਪਦੀ ਡਿਊਟੀ ਨਿਭਾ ਰਿਹਾ, ਕਿਉਂਕਿ ਕਮਾਈ ਕਰਨੀ ਆ, ਸ਼ਾਮ ਨੂੰ ਰੋਟੀ ਵੀ ਖਾਣੀ ਹੁੰਦੀ ਜਿੱਦਾਂ ਕਹਿੰਦੇ ਹੁੰਦੇ ਆ। ਤੇ ਹਵਾ ਤੁਸੀਂ ਦੇਖ ਲਓ, ਜਿੱਦਾਂ ਕਿ ਤੁਹਾਨੂੰ ਦਿਖਾ ਦਿੰਦਾ ਮੈਂ, ਦਰਖਤ ਹਿੱਲੀ ਜਾਂਦੇ ਆ। ਦੇਖੋ ਹਵਾ ਤਾਂ ਬਹੁਤ ਵਗਦੀ ਪਈ ਜਿਹੜੀ ਹਵਾ, ਪਰ ਇਹ ਹੈਗੀ ਤੱਤੀ ਲੋ ਜਮਾਂ। ਤੇ ਸੂਰਜ ਦੇਖ ਲਓ ਤੁਸੀਂ, ਸੂਰਜ ਐ ਨਹੀਂ ਮੈਨੂੰ ਸਾਹਮਣੇ ਦੀਂਹਦਾ ਨਹੀਂ ਪਿਆ। ਤੇ ਬੁਰਾ ਹਾਲ ਆ ਪੂਰਾ। ਤੇ ਮੌਨਸੂਨ ਸਾਨਾ ਹਜੇ ਦੂਰ ਆ ਕਾਫੀ, ਤੇ ਜਦੋਂ ਆਉਣਗੀਆਂ ਵੇਖੀ ਜਾਊਗੀ। ਤੇ ਹਜੇ ਤਾਂ ਜਾਣੀ ਗਰਮੀ ਆਪਣਾ ਪੂਰਾ ਰੰਗ ਦਿਖਾ ਰਹੀ ਆ। ਆਪਣੇ live ਨੂੰ ਜਲਦੀ ਜਲਦੀ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ। ਤੇ ਜੇ ਆਪਣੇ ਚੈਨਲ ਦੀ ਗੱਲ ਕਰੀਏ ਦੋਸਤੋ, ਤੇ ਚੈਨਲ ਆਪਣੇ ਤੇ ਹਜ਼ਾਰ ਸਬਸਕ੍ਰਾਈਬਰ ਹੋਣ ਵਾਲਾ ਹੈ, ਤੇ ਪਰ ਜਿਹੜੇ ਵਾਚ ਟਾਈਮ ਹੈ, ਵਾਚ ਟਾਈਮ ਆਪਣਾ ਕੰਪਲੀਟ ਨਹੀਂ ਹੋ ਰਿਹਾ, ਕਿਉਂਕਿ ਮੈਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ ਮਿਹਨਤ ਕਰਦੇ ਨੂੰ, ਪਰ ਇੱਕ ਸਾਲ ਤੋਂ ਜਦੋਂ ਉੱਪਰ ਹੋ ਜਾਂਦਾ ਦੋਸਤੋ, ਤੇ ਫਿਰ ਉਹਦਾ ਜਿਹੜਾ ਵਾਚ ਟਾਈਮ ਆ ਘਟਣਾ ਸ਼ੁਰੂ ਹੋ ਜਾਂਦਾ, ਜੇ ਆਪਾਂ ਕ੍ਰਾਈਟੇਰੀਆ ਪੂਰਾ ਨਾ ਕਰੀਏ ਤਾਂ। ਤੇ ਵਾਚ ਟਾਈਮ ਜਿਹੜਾ ਮੇਰਾ ਤਿੰਨ ਹਜ਼ਾਰ ਦੇ ਕਰੀਬ ਹੋ ਚੱਲਿਆ ਸੀ, ਉੱਥੋਂ ਘੱਟ ਕੇ ਸਿਰਫ ਸੱਤ ਸੌ ਹੀ ਰਹਿ ਗਿਆ। ਤੇ ਚਲੋ ਆਪਾਂ ਹੌਲੀ ਹੌਲੀ ਮਿਹਨਤ ਫੇਰ ਕਰਾਂਗੇ, ਕੋਸ਼ਿਸ਼ ਕਰਾਂਗੇ ਜਲਦੀ ਜਲਦੀ ਚੈਨਲ ਜਿਹੜਾ ਆਪਣਾ ਮੋਨੇਟਾਈਜ਼ ਹੋ ਜੇ। ਤਾਂ ਦੇਖੋ ਬੂਟੇ ਨੂੰ ਸਵੇਰੇ ਆਪਾਂ ਪਾਣੀ ਲਾਇਆ ਸੀਗਾ ਤੇ ਸੁੱਕ ਵੀ ਗਿਆ ਗਰਮੀ ਨਾਲ, ਸੁੱਕਣਾ ਸੀ ਇੱਕ ਦਿਹਾੜੀ ਟਾਈਮ ਦਿਨ ਲੰਘ ਗਿਆ ਸਾਰਾ ਉੱਤੋਂ ਦੀ ਵੀ। ਇੰਨੀ ਮੇਰੇ ਦੱਸਣ ਦਾ ਮਤਲਬ ਇਹ ਸੀ ਵੀ ਜਿਹੜਾ ਪਾਣੀ ਹੈ ਜਲਦੀ ਜਲਦੀ ਸੁੱਕ ਜਾਂਦਾ। ਆਹ ਆਪਣਾ ਕਿੰਨੂ ਦਾ ਬੂਟਾ ਜਿਹੜਾ ਕਾਫੀ ਵੱਡਾ ਹੋ ਚੁੱਕਿਆ ਹੈ, ਤੁਹਾਨੂੰ ਆਪਾਂ ਦਿਖਾਉਂਦੇ ਰਹਿੰਦੇ ਵਲੋਗਸ ਦੇ ਵਿੱਚ। ਆਹ ਦੇਖੋ ਆਪਾਂ ਤਾਂ ਪਾਣੀ ਪੂਣੀ ਵੀ ਰੱਖਿਆ, ਜੇ ਕੋਈ ਚਿੜੀ ਕਾਂ ਆਵੇ ਤੇ ਇੱਥੇ ਪਾਣੀ ਪੀ ਸਕਦਾ ਹੈ। ਕਿਉਂਕਿ ਸਾਰਿਆਂ ਨੂੰ ਮੇਰੀ ਬੇਨਤੀ ਵੀ ਹੈ ਕਿ ਆਪਣੇ ਛੱਤਾਂ ਉੱਪਰ, ਜਿਵੇਂ ਕਹਿੰਦੇ ਹੁੰਦੇ ਤੁਸੀਂ ਵੇਖਦੇ ਰਹਿੰਦੇ ਆ ਲੋਕਾਂ ਦੀਆਂ ਵੀਡੀਓਜ਼, ਤੇ ਆਪਾਂ ਸਾਰੇ ਹੀ ਕਹਿੰਦੇ ਹੁੰਦੇ ਆ ਭੈਣ ਭਰਾ ਆਪਣੇ ਕਿ ਛੱਤਾਂ ਉੱਪਰ ਪਾਣੀ ਰੱਖਿਆ ਕਰੋ। ਮੈਂ ਛੱਤ ਉੱਪਰ ਪਾਣੀ ਰੱਖਿਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਤੇ ਮੈਂ ਇੱਥੇ ਵੀ ਅਮਰੂਦ ਕੋਲੇ ਵੀ ਆ ਡੋਂਗਾ ਭਰ ਕੇ ਰੱਖਿਆ ਸੀ ਪਾਣੀ ਦਾ, ਐਕਸਟਰਾ ਡੱਬਾ ਹੈ ਇਹ, ਫਰਿੱਜ ਵਾਲਾ ਐਕਸਟਰਾ ਡੱਬਾ ਇਹ ਕਾਫੀ ਪੁਰਾਣਾ, ਮੈਂ ਇੱਥੇ ਭਰ ਕੇ ਰੱਖਦਾ। ਮੈਂ ਕਿਹਾ ਕੋਈ ਚਿੜੀ ਕਾਂ ਆਊ ਚਲੋ ਇੱਥੇ ਪਾਣੀ ਪੀ ਲੂਗਾ, ਗਰਮੀ ਬਹੁਤ ਜ਼ਿਆਦਾ ਹੈ। ਤੇ ਇੱਧਰ ਆਪਾਂ ਲਾਈਆਂ ਸੀਆਂ ਦੋ ਵੱਲਾਂ ਜਿਹੜੀਆਂ ਕਿ ਤੁਰ ਪਈਆਂ ਨੇ, ਉਮੀਦ ਹੈ ਕਿ ਇਹ ਹੁਣ ਹੋ ਜਾਣਗੀਆਂ ਦੋਸਤੋ। ਤੇ ਬੂਟੇ ਬਾਟਿਆਂ ਪਾਣੀ ਪਾਉਂਦੇ ਰਹਿੰਦੇ ਹਾਂ। ਆਹ ਆਪਣੀ ਦੁਪਹਿਰ ਖੜੀ, ਆਹ ਵੀ ਦੋ ਬੂਟੇ ਨੇ ਆਪਣੇ। ਤੇ ਮੈਂ ਛੱਤ ਉੱਪਰ ਗੱਲ ਕਰਦਾ ਸੀ, ਆਹ ਦੇਖੋ ਛੱਤ ਉੱਪਰ ਮੇਰੇ ਦੋ ਜਿਹੜੇ ਠੂਲੇ ਜਿਹੇ ਹੈਗੇ ਆ ਤੇ ਉਹ ਭਰ ਕੇ ਰੱਖੇ ਹੋਏ ਨੇ ਕਿ ਜਾਨਵਰ ਜੇ ਕੋਈ ਆਉਣ ਤਾਂ ਉੱਪਰ ਪਾਣੀ ਪੀ ਸਕਣ। ਤੁਸੀਂ ਵੀ ਆਪਦੀਆਂ ਛੱਤਾਂ ਉੱਪਰ ਯਾਰ ਪਾਣੀ ਦਾ ਭਰ ਕੇ ਜ਼ਰੂਰ ਕੋਈ ਬਰਤਨ ਤੁਹਾਡੇ ਕੋਲ ਐਕਸਟਰਾ ਹੋਵੇ, ਨਹੀਂ ਤਾਂ ਆਪਣੇ ਜਿਹੜੇ ਹੈਗੇ ਆ ਗਮਲੇ ਗੁਮਲੇ ਬਣਾਉਣੇ ਉਹਨਾਂ ਨੂੰ ਸਸ ਸਸਤੇ ਹੀ ਜਿਹੜੇ ਨੇ ਉਹ ਆਪਣੇ ਬਰਤਨ ਜਿਹੇ ਮਿਲ ਜਾਂਦੇ ਆ ਪਾਣੀ ਵਾਸਤੇ ਛੋਟੇ ਛੋਟੇ, ਅਤੇ ਲਿਆ ਕੇ ਤਿੰਨ ਚਾਰ ਆਪਣੇ ਛੱਤਾਂ ਉੱਪਰ ਹੋਰ ਰੱਖੋ। ਮੈਂ ਹੋਰ ਲਿਆ ਕੇ ਰੱਖਣੇ ਹੈਗੇ ਆ, ਅਤੇ ਤਾਂ ਜੋ ਗਰਮੀ ਵਿੱਚ ਜਾਨਵਰਾਂ ਨੂੰ ਪਾਣੀ ਵਿਚਾਰਿਆਂ ਨੂੰ ਪੀ ਸਕਣ ਜਾਨ ਜਾਨਵਰ ਜਿਹੜੇ ਹੈਗੇ ਆ, ਅਤੇ ਇਹਦਾ ਵੀ ਆਪਾਂ ਨੂੰ ਪੁੰਨ ਬਹੁਤ ਮਿਲਦਾ। ਅਤੇ ਤੁਸੀਂ ਜ਼ਰੂਰ ਕੋਸ਼ਿਸ਼ ਕਰੋ ਛੱਤਾਂ ਉੱਪਰ ਪਾਣੀ ਰੱਖਣ ਦੀ। ਅਤੇ ਜਿਹੜੇ ਆਪਣਾ live ਵੇਖ ਰਹੇ ਨੇ ਭੈਣ ਭਰਾ ਸਾਰੇ, ਦੱਸੋ ਤੁਹਾਡੇ ਏਰੀਏ 'ਚ ਕਿੰਨੇ ਡਿਗਰੀ ਟੈਂਪਰੇਚਰ ਹੈ ਜਾਂ ਮੀਂਹ ਮੂੰਹ ਪਿਆ punjab ਵਿੱਚ ਹੋਰ ਜਗ੍ਹਾ 'ਤੇ ਕਈਆਂ ਦੇ। ਕੱਲ੍ਹ ਮੈਂ ਖਬਰਾਂ ਸੁਣਦਾ ਪਿਆ ਸੀਗਾ, ਕਈਆਂ ਥਾਵਾਂ 'ਤੇ ਖਬਰਾਂ ਵਿੱਚ ਦੱਸਦੇ ਪਏ ਸੀ ਕਿ ਮੀਂਹ ਮੂੰਹ ਪੈ ਗਿਆ ਕਈਆਂ ਥਾਵਾਂ 'ਤੇ, ਹੋ ਸਕਦਾ ਉੱਥੇ ਥੋੜ੍ਹੀ ਘਣੀ ਰਾਹਤ ਹੀ ਮਿਲੀ ਹੋਵੇ। ਅਤੇ ਆਪਣੇ ਤਾਂ ਦੋਸਤੋ ਹਜੇ ਨਹੀਂ ਪਿਆ, ਕਹਿਣ ਦਾ ਮਤਲਬ ਹਜੇ, ਅਤੇ ਚਲੋ ਜਦੋਂ ਪੈ ਗਿਆ ਤੁਹਾਨੂੰ ਉਹ ਵੀ ਦੱਸ ਦਾਂਗੇ। ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਦੋ ਤਿੰਨ ਮੀਂਹ ਛੇਤੀ ਛੇਤੀ ਪੈ ਜਾਣ ਅਤੇ ਗਰਮੀ ਜਿਹੜੀ ਹੈਗੀ ਆ ਲੋਕਾਂ ਦਾ ਬਚਾਅ ਰਵੇ ਗਰਮੀ ਤੋਂ।
ਆਹ ਦੇਖ ਦੇਖ ਸਕਦੇ ਹੋ ਕਿੰਨੀ ਹਵਾ ਵਗਦੀ ਪਈ ਆ, ਤੱਤੀ ਤੱਤੀ ਲੋ ਵਗਦੀ ਪਈ ਆ। ਤੇ ਜਿਹੜੇ ਨਵੇਂ ਭੈਣ ਭਰਾ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ live ਨੂੰ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਆਪਾਂ ਤੁਹਾਡੇ ਲਈ ਨਵੇਂ ਲਾਈਵਸ ਲੈ ਕੇ ਆਉਂਦੇ ਰਵਾਂਗੇ। ਤੇ ਆਪਣਾ ਵਲੋਗਿੰਗ ਚੈਨਲ ਇਸ ਤਰ੍ਹਾਂ ਫੈ ਫੈਮਿਲੀ ਵਲੋਗਸ ਬਣਾਉਂਦੇ ਹੁੰਦੇ ਆਪਾਂ। ਤੇ ਜਿਨ੍ਹਾਂ ਨੇ ਆਪਣਾ ਚੈਨਲ ਤੇ ਵਲੋਗਸ ਨਹੀਂ ਦੇਖੇ, ਜ਼ਰੂਰ ਵਿਜ਼ਿਟ ਕਰੋ ਚੈਨਲ ਤੇ ਜਾ ਕੇ ਵਲੋਗਸ ਆਪਣੇ ਜ਼ਰੂਰ ਦੇਖਿਓ। ਘੈਂਟ ਘੈਂਟ vlog ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਡੇ ਮਨੋਰੰਜਨ ਦੇ ਲਈ। ਤੇ ਜਾ ਕੇ vlog ਨੂੰ ਲਾਈਕਸ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਜੇ ਤੁਹਾਨੂੰ ਚੰਗੇ ਲੱਗਣ ਤਾਂ। ਤੇ ਆਪਣਾ ਐਡਵਾਈਸ ਵੀ ਤੁਸੀਂ ਦੇ ਸਕਦੇ ਹੋ, ਆਪਾਂ ਅਗਲੇ vlog ਕਿਸ ਤਰ੍ਹਾਂ ਦੇ ਬਣਾਈਏ ਤੇ ਆਪਾਂ ਉਸ ਤਰ੍ਹਾਂ ਦੇ ਵਲੋਗਸ ਬਣਾਉਣ ਦੀ ਤੁਹਾਡੇ ਲਈ ਕੋਸ਼ਿਸ਼ ਕਰਾਂਗੇ। ਗਰਮੀ ਵਿੱਚ ਬਾਹਰ ਟਾਈਮ ਬਾਹਰ ਖੜ੍ਹਿਆ ਨਹੀਂ ਜਾਂਦਾ ਤੇ ਇੱਕ ਲਾਈਟ ਬਹੁਤ ਤੰਗ ਕਰਦੀ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਜੇ ਤੁਹਾਡੇ ਵੀ ਤੰਗ ਕਰਦੀ ਜ਼ਰੂਰ ਦੱਸਿਓ। ਆਪਣੇ ਲਾਈਟ ਬਹੁਤ ਤੰਗ ਕਰਦੀ ਹੈ, ਰਾਤ ਨੂੰ ਨਹੀਂ ਆਉਂਦੀ ਗੀ, ਟਿਕਦੀ ਨਹੀਂ ਗੀ, ਆ ਗਈ ਉੱਠ ਗਈ, ਆ ਗਈ ਉੱਠ ਗਈ, ਆ ਗਈ ਉੱਠ ਗਈ, ਇਸ ਤਰ੍ਹਾਂ ਹੀ ਹੁੰਦਾ ਰਹਿੰਦਾ ਏ। ਅਤੇ ਜੇ ਤੁਹਾਡੀ ਲਾਈਟ, ਤੁਹਾਡੇ ਏਰੀਏ ਲਾਈਟ ਕਿੱਦਾਂ ਹੈਗੀ ਆ, ਕਿਵੇਂ ਆ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਕਿਵੇਂ ਲਾਈਟ ਤੁਹਾਨੂੰ ਕਿਵੇਂ ਲੱਗਦੀ ਆ, ਵੀ ਵਾਹਵਾ ਰਹਿੰਦੀ ਹੈ ਕਿੱਦਾਂ? ਪਰ ਸਾਡੇ ਤਾਂ ਬਹੁਤ ਅੱਜ ਸਵੇਰ ਦੀ ਗਈ ਹੋਈ ਆ ਸੱਤ ਵਜੇ, ਛੇ ਸਾਢੇ ਛੇ ਵਜੇ ਦੀ, ਅਤੇ ਇੱਕ ਵਜੇ ਆਈ ਸੀ, ਹੁਣ ਫੇਰ ਚਲੀ ਗਈ। ਅਤੇ ਉਹ ਵੀ ਵਿੱਚੋਂ ਆਉਂਦੀ ਜਾਂਦੀ, ਆਉਂਦੀ ਜਾਂਦੀ, ਆਉਂਦੀ ਜਾਂਦੀ, ਇੱਦਾਂ ਰਹੀ ਆ। ਅਤੇ ਵੈਸੇ ਗਰਮੀ ਵੀ ਬਹੁਤ ਜ਼ਿਆਦਾ ਆ, ਫਾਲਟ ਫੂਲਟ ਪੈ ਜਾਂਦਾ ਹੋਊਗਾ, ਕੁਛ ਕਹਿ ਨਹੀਂ ਸਕਦੇ ਆਪਾਂ। ਅਤੇ ਚਲੋ ਅੱਜ ਦਾ live ਇੰਨਾ ਹੀ, ਜੇ ਚੰਗਾ ਲੱਗਾ ਤਾਂ ਲਾਈਕ ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਨਵੇਂ live ਦੇ ਵਿੱਚ। ਬਾਏ ਬਾਏ ਜੀ।